ਹੁਣ ਕਿਹਾ ਜੱਗੇ ਦੇ ਮੂੰਹ ਤੋਂ ਜਾਣ ਤੋਂ ਵਧੀਆ ਮੈਂ ਗਾਇਬ ਹੋ ਜਾ ਮੈਂ।
ਲੇਸ ਵਾਲਾ ਇਨਸੀਡੈਂਟ ਦੱਸੀ ਖੁਸ਼।
ਦੇ ਕੇ ਗਏ ਆਂਟੀ ਸਭ ਮੈਨੂੰ ਅਮਨ ਨੂੰ ਦੇ ਕੇ ਗਏ ਲੇਜ਼।
ਹੂੰ ਆਹ ਦਰਵਾਜ਼ਾ ਬੰਦ ਕਰੀ ਸਹੀ ਨਹੀਂ ਆ ਰਿਹਾ।
ਤੇ ਮੈਂ ਤਾਂ ਪਹਿਲਾਂ ਹੀ ਖਾ ਗਿਆ ਸਾਰੇ ਆਪਦੇ।
ਹੂੰ।
ਤੇ ਬਾਅਦ ਚੋਂ ਮੈਨੂੰ ਬਾਅਦ ਚੋਂ ਦੂਜਾ ਅਮਨ ਦੀ ਨੇ ਆਪਦਾ ਪੈਕਟ ਖੋਲਿਆ ਕਹਿੰਦੇ ਖਾਣ ਜਗਸੇ ਜੀ ਕਹਿੰਦੇ ਜੱਗੀ ਨੂੰ ਦੇ ਦਿੰਦੇ ਆ।
ਹੂੰ।
ਖੋਲਿਆ ਵਿੱਚ ਇੱਕ ਲੇਸ ਨਿਕਲਿਆ।
ਮੈਂ ਪਤਾ ਕੀ ਸੋਚਿਆ ਮੈਂ ਕਿਹਾ ਚਲ ਇੱਕ ਦੋ ਖਾ ਕੇ ਨਾ ਤੇ ਬਾਕੀ ਪੈਕਟ ਮੈਂ ਜੱਗੀ ਨੂੰ ਦੇ ਦੂੰਗੀ।
ਨਹੀਂ ਨਹੀਂ ਉਹ ਚਲੋ ਠੀਕ ਆ।
ਵਿੱਚੋਂ ਨਿਕਲਿਆ ਹੀ ਇੱਕ।
ਇੱਧਰ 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 ਅਗਲੇ ਦਿਨ ਨਾ ਐਡ ਆਈ ਲੇਸ ਦੀ ਉਹਨੇ ਤੁਹਾਨੂੰ ਮਿਲਣਗੇ 50% ਐਕਸਟਰਾ ਚਿਪਸ ਪੈਕਟ 'ਚ।
ਉਹ ਤਾਂ ਸਾਰੇ ਮੈਨੂੰ ਚਲ ਗਏ ਇਹਨਾਂ ਨੂੰ ਤਾਂ ਕੁਝ ਮਿਲਿਆ ਹੀ ਨਹੀਂ। 50% ਤਾਂ ਮੈਨੂੰ ਮਿਲਿਆ ਖੁਸ਼।
ਫਿਫਟੀ ਪਰਸੈਂਟ ਤੇਰੇ ਚ ਜ਼ਿਆਦਾ ਚਲੇ ਗਏ।
ਮੇਰੇ ਚ ਜ਼ਿਆਦਾ ਚਲ ਗਏ।
ਮੈਨੂੰ ਤਾਂ ਐ ਲੱਗਦਾ ਵੀ ਪਤਾ ਨਹੀਂ ਉਹ ਜਿਹੜੇ ਪੈਕਟ ਆ ਇਕੱਠੇ ਹੀ ਭਰੇ ਹੋਣੇ ਆ ਜਦੋਂ ਮਸ਼ੀਨ 'ਚ ਪੈਕ ਹੁੰਦੇ ਹੋਣੇ ਨਾ ਪਹਿਲੇ ਚ ਇੱਕ ਪੈ ਗਿਆ ਤੇ ਉਹਦੇ ਵਾਲੇ ਜਿਹੜੇ ਬਾਕੀ ਉਹ ਤੇਰੇ ਵਾਲੇ ਪੈਕਟ 'ਚ।
ਹਾਂਜੀ ਸਹੀ ਗੱਲ। ਉਹ ਮੇਰੇ ਮੇਰੇ ਚ ਚਲ ਗਏ। ਮੰਮੀ ਮੈਨੂੰ ਕਹਿੰਦੀ ਹਾਏ ਹਾਏ ਮੈਨੂੰ ਤਾਂ ਵਹਿਮ ਹੀ ਪੈ ਗਿਆ ਜਵਾਕਾਂ ਨੇ ਕਹਿਣਾ ਖਰੇ ਆਂਟੀ ਨੇ ਜਾਣ ਕੇ।
ਆਂਟੀ ਨੇ ਮਜ਼ਾਕ ਕੀਤਾ।
ਮੈਂ ਕਿਹਾ ਨਹੀਂ।
ਨਹੀਂ ਉਹ ਹਵਾ ਬੜੀ ਪਰੀਚੀ ਸੀ ਉਹਦੇ ਚ ਐਂ ਲੱਗਦਾ ਸੀ ਪਤਾ ਕਿੰਨਾ ਕੁ
ਪਰ ਉਹ ਕਿਹੜਾ
ਹਾਂ।
ਭਰਿਆ ਹੁੰਦਾ।
ਖੁੱਲਾ ਸੀ ਜੇ ਖੁੱਲਾ ਹੁੰਦਾ ਫਿਰ ਤਾਂ ਕਹਿੰਦੇ ਵੀ ਆਂਟੀ ਨੇ ਕੋਈ ਪ੍ਰੈਂਕ ਕਰਤਾ।
ਸਹੀ ਗੱਲ ਏ।
ਸਹੀ
ਤੇ ਉਹ ਮੈਂ ਮੰਮੀ ਨੂੰ ਆਖਿਆ ਮੈਂ ਕਿਹਾ ਉਹ ਕਿਹੜੇ ਕਮਲੇ ਉਹਨਾਂ ਨੂੰ ਨਹੀਂ ਪਤਾ ਬੰਦ ਪੈਕਟ ਚ ਆਂਟੀ ਜਾਦੂ ਵਾਲੀ ਹੈ ਕਿ ਛੇ ਮਿੰਟ ਚ ਉਧਰੋਂ ਉਧਰ ਕਰ ਲੈ ਤੇ ਉਧਰੋਂ ਉਧਰ ਕਰ ਲੈ।
ਸਹੀ ਗੱਲ ਆ।
ਮੈਨੂੰ ਬੜਾ ਹਾਸਾ
ਆਪਾਂ ਨੂੰ ਹੁਣ ਕੀ ਪਤਾ ਹੁੰਦਾ ਨਾ ਵੀ ਵਿੱਚੋਂ ਕੀ ਨਿਕਲ
ਸਹੀ ਗੱਲ
ਕੀ
ਆਉਣਾ।
ਆ।
ਨਿਕਲਣਾ ਸਹੀ ਗੱਲ ਆ।
ਸਹੀ।
ਕਈ ਵਾਰੀ ਇੱਕ ਟੌਫੀ ਵਿੱਚੋਂ ਦੋ ਟੌਫੀਆਂ ਨਹੀਂ ਨਿਕਲ ਆਉਂਦੀਆਂ ਹੁੰਦੀਆਂ।
ਤੇ ਕਈ ਵਾਰੀ ਸੜੀ ਜੀ ਟੌਫੀ ਐ ਲੱਗਦਾ ਨਾ ਜਿਵੇਂ ਚੂਪ ਕੇ ਪਾਈ ਹੁੰਦੀ ਵਿੱਚ।
ਸਹੀ ਗੱਲ ਏ।
ਪਾਈ ਹੁੰਦੀ ਸਹੀ ਗੱਲ ਐ ਐਵੇਂ ਹੁੰਦਾ।
ਐਵੇਂ ਹੁੰਦੇ ਹੁੰਦੇ।
ਐਵੇਂ ਹੀ ਹੁੰਦਾ ਹੁੰਦਾ ਬੜੇ।
ਬਾਕੀ YouTube ਫੈਮਿਲੀ ਨੂੰ ਵੀ ਆਪਾਂ ਪੁੱਛਾਂਗੇ ਵੀ ਤੁਹਾਡੇ ਨਾਲ ਵੀ ਕਦੇ ਕੋਈ ਕਾਰਨਾਮਾ ਐਵੇਂ ਦਾ ਹੋਇਆ ਤੁਸੀਂ ਵੀ ਦੱਸੋ ਸਾਨੂੰ।
ਸਹੀ ਗੱਲ ਸਹੀ ਗੱਲ ਏ। ਅਸੀਂ ਨਿੱਕੇ ਹੁੰਦੇ ਖਲੀ ਬੜੇ ਖਾਂਦੀਆਂ ਹੁੰਦੀਆਂ ਸੀ ਜਦੋਂ ਉੱਤੇ ਕੰਟੀਨ ਹੁੰਦੀ ਸੀ ਆਪਣੇ ਸਕੂਲ।
ਇੱਕ ਜਲੇਬੀ ਬਾਈ ਵੀ ਹੁੰਦੀ ਨਾ ਰ- ਲਾਲ ਜੀ ਜਿਹੜੀ ਜ਼ਬਾਨ ਨੂੰ ਲਾਲ ਜੀ ਨੀ ਜੀਭ ਨੂੰ ਕਰ ਦਿੰਦੇ ਹੁੰਦੇ ਸੀ ਚੂਰਨ ਜਿਹਾ ਹੁੰਦਾ ਸੀਗਾ।
ਹਾਂ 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 ਉਹ ਮੈਂ ਵੀ ਬੜੇ ਖਾਂਦੀ ਹੁੰਦੀ ਸੀ ਪੈਕਟ।
ਪਿੰਕ ਲਾਈਟ ਪਿੰਕ ਜਿਹਾ ਕਲਰ ਦਾ ਪੈਕਟ ਹੁੰਦਾ ਸੀਗਾ।
ਉਹ ਜਦੋਂ ਖਾਈਏ ਨਾ ਮਤਲਬ ਇੱਕੋ ਦਮ ਖਾ ਲੈਣੇ ਸਾਰੇ ਤੇ ਉਹ ਮਤਲਬ ਜਿੱਬ ਨੂੰ ਲਾਲ ਲਾਲ ਜਿਹਾ ਕਰ ਦਿੰਦੀ ਹੁੰਦੀ ਸੀ ਤੇ ਅਸੀਂ ਮੁੜ ਕੇ ਇੱਕ ਦੂਜੇ ਨੂੰ ਵਿਖਾਉਣਾ ਤੇਰੀ ਜਿੱਬ ਜ਼ਿਆਦੀ ਲਾਲ ਹੋਈ ਕਿ ਮੇਰੀ ਜਿੱਬ ਜ਼ਿਆਦੀ ਲਾਲ ਹੋਈ।
ਅੱਛਾ। ਹਾਂ। ਅੱਛਾ। ਤੇ ਗਾਇਸ ਵੇਖ ਲਓ ਇਹਨਾਂ 'ਚ ਕਿੰਨੀ એનર્ਜੀ ਅੱਜ ਸਵੇਰ ਦੀਆਂ ਅੱਜ ਮੈਂ ਨਹੀਂ ਇਹਨਾਂ ਦੀ ਕੋਈ ਹੈਲਪ ਕਰਾਈ।
ਸਹੀ ਗੱਲ ਆ।
ਸਵੇਰ ਦੀਆਂ ਅੱਜ ਬ੍ਰਾਈਡਲ ਦੇ ਬਲੀਚ ਫੇਸ਼ੀਅਲ ਵੈਕਸ ਸਾਰਾ ਕੁਝ ਅੱਜ ਸੀਗਾ। ਉਹ ਕੰਮ ਕੀਤਾ ਇਹਨਾਂ ਨੇ ਤੇ ਬ੍ਰਾਈਡਲ ਦੀ ਸਿਸਟਰ ਦਾ ਵੀ ਹੈ ਨਾ ਸਾਰਾ ਕੰਮ ਕੀਤਾ।
ਹਾਂਜੀ ਸਾਰਾ ਹੀ ਸੀ।
ਉਹਨਾਂ ਨੇ ਮਹਿੰਦੀ ਵੀ ਲਵਾਈ।
ਹਾਂਜੀ ਮਹਿੰਦੀ ਲਵਾਈ ਵੈਕਸ ਕਰਵਾਈ ਸੀ।
ਹਾਂ ਤੇ ਹੁਣ ਬ੍ਰਾਈਡਲ ਦੇ ਮਹਿੰਦੀ ਤੇ ਨੇਲਸ ਦਾ ਕੱਲ ਨੂੰ ਹੋਊਗਾ ਨਾ।
ਹਾਂਜੀ ਬਸ ਹੋਰ
ਤੇ ਬਹੁਤ ਸਿਆਣੀਆਂ ਬੱਚੀਆਂ ਅੱਜ ਸਾਰਾ ਕੰਮ ਸੰਭਾਲ ਲਿਆ ਇਹਨਾਂ ਨੇ।
ਸੋ ਗਾਇਜ਼ ਅੱਜ ਮੈਂ ਚਲਾਈ ਸਕੂਟਰੀ।
ਹਾਂ ਕਿੱਥੇ?
ਰੋਡ ਤੇ ਪਹਿਲੀ ਵਾਰੀ ਚਲਾਈ।
ਰੋਡ ਤੇ ਪਹਿਲੀ ਵਾਰੀ ਚਲਾਈ ਹਾਂ।
ਨਹੀਂ ਰੋਡ ਤੇ ਸਕੂਟਰੀ ਪਹਿਲੀ ਵਾਰੀ ਮੋਟਰਸਾਈਕਲ ਤਾਂ ਬਹੁਤ ਚਲਾਇਆ ਬਾਬੇ ਨਾਲ।
ਓ ਮਾਈ ਗॉड
ਕ- ਕਦੀ ਮੱਲਾਂ ਵਾਲੇ ਕਦੀ ਫਰੀਦੇ ਵਾਲੇ।
ਫੁਕਰੀ ਫੁਕਰੀ।
ਅੱਜ ਨੇ ਬਾਬੀ ਨਾਲ ਚਲਾਈ।
ਬਾਬੀ ਨਾਲ।
ਅੱਜ ਕੋਮਲ ਤੇ ਇਹ ਗਏ ਸੀ।
ਵੱਡੀ ਭੈਣ ਨਾਲ ਚਲਾਈ।
ਨਾ
ਅੱਜ ਇਹਨਾਂ ਨੇ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਲਈਆਂ ਹਨਾ।
ਵਾਲ ਮੁੰਨਣ ਵਾਲੀ ਬਾਬੀ।
ਇਹਦਾ ਕੀ ਮਤਲਬ ਹੋਇਆ?
ਹੋਏ
ਹਾਂ ਵੇ ਇਹ ਕੀ ਤੇਰੇ ਕਹਿਣ ਦਾ ਮਤਲਬ ਹੋਇਆ? ਜਾ ਵੇ ਖੁਸ਼।
ਓਏ ਕੀ ਨਾਮ ਹੁੰਦਾ ਹੈ?
ਉਹ ਵੇਖੋ ਉਹਨੂੰ ਫਿਰ।
ਓਏ
ਹਾਂ।
ਭੈਣ ਨੂੰ ਤਾਂ ਉਹਨਾਂ ਨੇ ਮਿਲ ਲਿਆ ਨਾ ਵੀਰੇ ਨੂੰ ਮਿਲਣ
ਹੈਲੋ ਟਿੱਡੂ ਟਿੱਡੂ।
ਇਹ ਕਿੰਨੇ ਆਹ ਲਾ ਆਹ ਲਾ ਬੜਾ ਤੇਜ਼ ਆ। ਆਹ ਲਾ ਹਾਂ ਪੂਰਾ ਆ। ਤੇ ਇੱਕ ਇੱਕ ਹੋਰ ਪੂਰਾ ਮੋਟਾ ਹੈ ਉਹ ਬੜਾ ਗੋਲੂ ਮੋਲੂ ਆ।
ਹੁਣ ਤਾਂ ਆਈ ਆ ਸਾਨੂੰ ਖੇਡਣ ਵੀ ਨਹੀਂ ਦਿੱਤਾ ਇਹਨੇ।
ਉਹ ਉਹ ਵੇਖੋ ਉਹ ਵੇਖੋ ਕੀ ਕਰਦਾ।
ਉਹ ਵੇਲੇ ਨਾਲ ਹੀ।
ਲੱਤਾਂ 'ਚ ਵੜਿਆ ਫਿਰਦਾ ਹੁੰਦੀਆਂ ਵਿਚਾਰੀ ਦੇ।
ਹੁਣ ਤੁਰਨ ਵੀ ਨਹੀਂ ਦਿੰਦਾ।
ਉਹ ਜੰਪ ਮਾਰੀ ਵੇਖੀ ਉਹਨੇ?
ਹਾਂ ਰਿਕਾਰਡ ਨਹੀਂ ਹੋਇਆ ਵੈਸੇ ਜੰਪ ਬੜਾ ਵਧੀਆ ਮਾਰਿਆ ਨੇ
ਸਟੰਟ ਕਰਦੇ ਨੇ। ਇਹਨਾਂ ਨੂੰ ਮੇਲੇ 'ਚ ਨਾ ਲਵਾ ਕੇ ਆਈਏ ਕਿਸੇ 'ਚ।
ਉਹ ਦੋਵਾਂ ਹੀ ਹੁਣ।
YouTube ਫੈਮਿਲੀ ਖੁਸ਼ ਚੱਲੇ ਐਕਟਿਵਾ ਲੈਣ। ਅੱਜ ਅਸੀਂ ਅਮਨ ਨੂੰ ਐਕਟਿਵਾ ਸਿਖਾਉਣੀ ਹੈ। ਇਹਨੂੰ ਕਹਿਣਾ ਅੱਜ ਚਲਾ ਕੇ ਵੇਖ, ਬਹੁਤ ਡਰਦੀ ਏ। ਕਹਿੰਦੀ ਮੈਂ ਨਹੀਂ ਐਕਟਿਵਾ ਚਲਾਉਣੀ। ਉਸ ਦਿਨ ਦੀ ਮੈਂ ਵੀ ਚਲਾਈ ਸੀ, ਸਾਰਿਆਂ ਨੇ ਚਲਾਈ ਸੀ, ਪਰ ਅਮਨ ਰਹਿ ਗਈ ਸੀ। ਅੱਜ ਅਮਨ ਚਲਾਏਗੀ।
ਅਮਨ ਨੂੰ ਤਾਂ ਪਹਿਲੇ ਡਰ ਲੱਗੀ ਜਾਂਦਾ।
ਡੇਜ਼ੀ ਵੇਂਦੀ ਪਈ, ਹਾਏ ਇਹਦੇ ਚੂਚੇ ਸਾਡੇ ਕੋਲ ਨਾ ਆ ਜਾਣ, ਇਹਨੇ ਸਾਡੀ ਲੱਤ ਫੜ ਲੈਣੀ।
ਆ ਗਈ ਕਮਲ ਆ ਗਈ ਆ ਗਈ ਆ ਗਈ
ਰੇਸ ਨਾ ਲਿਆਈ।
ਐ ਵੀ ਐ ਕਰਕੇ ਰੋਕਣੀ ਕਿ ਐ ਨਾ ਨੱਪ ਦਿਓ ਕਿ ਐ ਖੜਿਆ ਨਹੀਂ ਡੋਲਿਆ ਨਹੀਂ ਹੈ।
ਇਹ ਨਾ ਉਹ ਭੱਜਦੀ ਵੀ ਬ੍ਰੇਕ ਨਹੀਂ ਲਾਉਣੀ।
ਭੱਜਦੀ ਬ੍ਰੇਕ ਨਹੀਂ ਲਾਉਣੀ ਰੇਸ ਘਟਾ ਕੇ।
ਰੇਸ ਘਟਾ ਕੇ ਫੇਰ ਬ੍ਰੇਕ ਲਾਉਣੀ।
ਇੱਧਰ ਨੂੰ ਇੱਧਰ ਨੂੰ ਐ ਵੱਧਦੀ ਆ ਇੱਥੇ ਐ ਛੱਡ ਕੇ ਘਟ ਜਾਂਦੀ ਆ ਨਾ।
ਹਾਂ। ਛੱਡ ਨਾ ਦੇ ਮੈਂ ਛੱਡ ਦਿਓ ਹਾਂ।
ਇੱਕਦਮ ਛੱਡ ਤੇ ਐ ਹੋ ਜਾਏਗੀ।
ਚੱਲ ਜਦੋਂ ਜਦੋਂ ਮਤਲਬ ਹੁਣ ਚੱਲਦੀ ਪਈ ਆ ਨਾ ਬੰਦ ਏ।
ਤੁਹਾਨੂੰ ਇੱਕ ਵਾਰੀ ਕਰ ਦੇ ਨਹੀਂ ਨਹੀਂ ਇਧਰ ਵੇਖੋ ਆ ਸਾਈਡ ਸਟੈਂਡ ਆਉਂਦਾ ਪਿਆ ਆ ਸਟੈਂਡ ਲਾਤਾ ਠੀਕ ਹੈ ਇਹਨੂੰ ਨੱਪ ਕੇ ਡੀ ਨੱਪ ਦੋ ਡਰਾਈਵ ਮੋਡ।
ਹੂੰ
ਹੁਣ ਬਸ ਚੱਲਣੀ ਹੈ ਇਹ।
ਠੀਕ ਹੈ। ਚੱਲ ਮੈਂ ਟਰਾਈ ਕਰਕੇ ਵੇਖ
ਚੱਲ ਬਾਬੇ ਦਾ ਨਾਂ ਲੈ ਕੇ ਬਹਿ ਜਾ।
ਚੱਲ ਚੱਲ।
ਬਣ ਗਈ ਡਰਾਈਵਰ ਬਣ ਗਈ ਬਣ ਗਈ ਬਣ ਗਈ ਕੇ।
ਹਾਂ ਹੁਣ ਉਹ- ਉਹ ਕਲੱਚ ਨਾਲ ਬ੍ਰੇਕ ਨੱਪ ਕੇ ਡੀ ਨੂੰ ਨੱਪੋ।
ਇਹਨੂੰ ਨੱਪ ਕੇ।
ਨੱਪ ਕੇ ਰੱਖਣਾ ਉਹਨੂੰ ਤੇ ਬਾਅਦ 'ਚ ਫੇਰ ਡੀ ਨੂੰ ਨੱਪੋ। ਹੁਣ ਉਹਨੂੰ ਛੱਡ ਦੋ ਬ੍ਰੇਕ ਨੂੰ। ਆਹ ਹੁਣ ਬ੍ਰੇਕ ਦਾ ਯੂਜ਼ ਹੀ ਨਹੀਂ ਕਰਨਾ। ਹੁਣ ਬਸ ਇਹ ਯੂਜ਼ ਕਰਨਾ ਵਾਲੀ ਬ੍ਰੇਕ ਦਾ ਯੂਜ਼ ਕਰਨਾ।
ਉਹ ਇੱਟ ਪਾਸੇ ਕਰਕੇ ਆ ਫਿਰ
ਲੈ।
ਉਹ ਐ ਕੀ ਹੁੰਦਾ ਏ? ਜਾਣ ਦੋ ਜਾਣ ਦੋ।
ਚੱਲ ਬਸ ਇੰਨੀ।
ਇੰਨੀ ਘੱਟ ਸਪੀਡ ਦੀ ਥੋੜੀ ਜਿਹੀ ਵਧਾਓ ਸਪੀਡ
ਅਮਨ ਨੂੰ ਡਰਾਈਵਰ ਬਣਾਉਂਦੇ ਹੋਏ ਖੁਸ਼ ਸਕੂਟਰੀ ਦੀ ਜਾਂਚ ਸਿਖਾਉਂਦੇ ਹੋਏ।
ਪੰਜ ਦਸ ਦੀ ਸਪੀਡ 20 ਦੀ ਸਪੀਡ ਰੱਖੋ ਘੱਟ ਤੋਂ ਘੱਟ।
ਹਾਏ ਹਾਏ ਵਾਹਿਗੁਰੂ ਵਾਹਿਗੁਰੂ
ਵੈਗਰੂ ਉਵੇਂ ਵੀ ਵੈਗਰੂ ਨੂੰ ਯਾਦ ਕਰ ਲਿਆ ਕਰ ਅਮਨ ਸਕੂਟਰੀ ਚਲਾਉਣ ਲੱਗੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹਨੂੰ ਨੱਪ
ਤੁਹਾਨੂੰ ਇੱਦਾਂ ਮੋੜਨਾ ਫਿਰ ਇੱਥੋਂ ਲੈ ਕੇ ਉੱਥੋਂ ਤੱਕ ਚਲਾ ਦਿਓ।
ਚੱਲ ਕੋਈ ਨਹੀਂ ਚਲਾ ਬਾਬੇ ਦਾ ਨਾਂ ਲੈ ਕੇ।
ਚੱਲ ਪਿੱਛੇ ਜਾ ਤੂੰ ਚੜਾ ਲਾ
ਬਣ ਗਈ ਆ ਵੀ ਡਰਾਈਵਰ ਕੇ ਚੱਕ ਚੱਕ ਦੇ ਫੱਟੇ ਚੱਕ ਦੇ ਚੱਕ ਦੇ ਫੱਟੇ ਚੱਕ ਦੇ ਫੱਟੇ ਆ ਜਾਂਦੇ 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 ਉਹ ਖਲਾਰਤੀ।
ਅਮਨ ਮੈਨੂੰ ਛੱਡ ਹੀ ਆ ਨਹੀਂ ਕਰੇ। ਆਵੇ ਮੋੜਦੀ ਵੇਖ।
ਮੋੜ ਦੋ ਮੋੜ ਦੋ ਮੋੜ ਦੋ।
ਪੰਜ ਤੋਂ ਢਾਈ ਦੀ ਸਪੀਡ ਤੇ ਹੋ ਗਈ।
ਏਦਾਂ ਨਹੀਂ।
मैम क्या आपकी एक्टिवा की बैटरी लो हो गई है क्या?
ਸਿੱਧੀ ਸਿੱਧੀ ਇੱਥੇ ਕਿਹੜਾ ਸਿੱਧੀ ਸਿੱਧੀ ਚਲਾਉਣੀ ਆ?
ਇਹਨੂੰ ਚੇਤਕ ਕਹਿੰਦੇ ਆ।
ਚੇਤਕ?
ਹਾਂ ਐਕਟਿਵਾ ਨਹੀਂ।
ਇਹ ਕਈ ਸਟੈਂਡ ਵੀ ਤੁਹਾਨੂੰ ਭੁਲੇਖਾ ਪਿਆ ਜਾਣਾ ਮੈਨੂੰ ਬੜੀ ਭੁਲੇਖਾ ਪਿਆ। ਮੈਨੂੰ ਲੱਗਾ ਮੈਂ ਸਟੈਂਡ ਲਾਤਾ ਮੈਂ ਕਰਤੀ ਬਾ ਮੈਂ ਇੱਕ ਐ ਚੱਕੀ।
ਨਹੀਂ ਨਹੀਂ
ਚੱਲ ਅਮਨ ਚੱਕ ਦੇ ਫੱਟੇ। ਚੱਕ ਦੇ ਗਰੀਬੀ ਕਰ ਦੇ ਦੂਰ।
ਹੱਥ ਬ੍ਰੇਕ ਤੇ ਰਹਿੰਦਾ।
ਹਾਂ ਵਧੀਆ ਗੱਲ ਏ।
ਬਣ ਗਈ ਬਣ ਗਈ ਬਣ ਗਈ ਗੱਲ ਕੇ ਬਣ ਗਈ ਗੱਲ।
ਲੈ।
ਆ ਗਈ ਜੇ ਆ ਗਈ ਜੇ ਆ ਗਈ ਜੇ।
ਸਲੂਨ ਚ ਲੈ ਜਾ।
ਚੱਲ ਸਿੱਧਾ ਸਿੱਧਾ ਚਲਾਉਣ ਲੱਗ ਪਈ ਹੁਣ ਹੌਲੀ ਹੌਲੀ ਮੋੜ ਲਿਆ ਕਰੂਗੀ ਹਨਾ।
ਸਹੀ ਗੱਲ ਆ। ਸਹੀ। ਇੱਧਰ ਵੇਖੋ ਗਾਇਸ ਖੁਸ਼।
ਇਹਨੇ ਤੋੜਨੀ ਕਿ ਇਹਨੇ ਭੰਨਣੀ ਹੂੰ।
ਹੋ ਗਿਆ ਹੋ ਗਿਆ। ਮਿੰਟੋ ਮਿੰਟ ਬਹਿ ਕੇ ਤੇ ਉੱਤੇ ਭਜਾ ਕੇ ਲੈ ਗਿਆ।
ਤੋੜ ਦੇ ਮੈਂ ਤਾਂ ਅੱਗੇ ਚਾਹੁੰਦੀ ਟੁੱਟ ਜਾਣ।
ਕੋਮਲ ਮੇਰੇ ਦਿਲ ਦੀ ਧੜਕਣ ਵੇਖੀ ਕਿੱਡੀ ਤੱਕ ਤੱਕ ਵੱਜ ਜਾਂਦੀ ਉਹਦੀ।
ਮਨ ਕਿਵੇਂ ਰਿਹਾ ਐਕਸਪੀਰੀਅੰਸ ਅੱਛਾ।
ਮੇਰੀਆਂ ਲੱਤਾਂ ਕੰਬੀ ਜਾਂਦੀਆਂ ਨੇ।
ਤੇਰੀ ਮਹਿੰਦੀ ਬੜੀ ਸੋਹਣੀ ਲੱਗਦੀ ਪਈ।
ਯੈਸ ਜੀ ਇੱਧਰ ਵੇਖੋ ਜੀ।
ਵਾਓ।
ਅੱਧਾ ਤਾਂ ਰੰਗ ਸਾਡਾ ਤੁਸੀਂ ਮਹਿੰਦੀ ਗਲਤ ਤਰੀਕੇ ਨਾਲ ਲਾਈ।
ਇੱਧਰ ਵੇਖੋ।
ਸਸਤੀ ਮਹਿੰਦੀ ਲਾਈ ਹੈ ਨਾ ਰੰਗ ਵੱਡਾ ਥੱਲੇ ਵੇਖ ਲੈ।
ਤੇਰੇ ਜ਼ਿਆਦਾ ਰੰਗ ਚੜਿਆ ਫਿਰ ਤੇਰੀ ਸੱਸ ਪਿਆਰ ਕਰਦੀ ਨਾ ਤੈਨੂੰ।
ਮੈਂ ਤਾਂ ਡਰਦੀ ਰਹਿਨੀ ਮੈਂ ਹੁਣੇ ਕੋਲੇ ਆਇਆ।
ਕਦੋਂ ਮੈਂ ਤੇਰੇ ਤੋਂ ਡਰੀ ਆ?
ਓ।
ਉਹ ਸਿੱਧਾ ਸਿੱਧਾ ਖੜਾ ਕਰ ਦੋ।
ਹੋਰ ਅਮਨ ਮੈਂ ਤੈਨੂੰ ਪੁੱਛਿਆ ਸੀ ਤੇਰਾ ਐਕਸਪੀਰੀਅੰਸ ਕਿਵੇਂ ਦਾ ਰਿਹਾ?
ਵਾਓ। ਗਾਇਜ਼ ਗਾਇਜ਼ ਇੱਧਰ ਮੈਂ ਕੋਲੇ ਆਇਆ।
ਗੁੱਡ ਬਹੁਤ ਵਧੀਆ ਸੀਗਾ।
ਜਿਹੜਾ ਪਿੱਛੋਂ ਮੈਂ ਕੋਲੇ ਆਇਆ ਕੋਮਲ ਕੋਲੇ ਆਇਆ ਕਰਦੀ ਆ ਇਹ ਚਪੇੜ ਮਾਰਦੀ ਹੁੰਦੀ ਆ।
ਡਰਦੀ ਆ ਫਿਰ ਤੇਰੇ ਤੋਂ।
ਦੱਸੋ ਗਾਇਜ਼ ਮੈਂ ਕਦੀ ਇੰਦੀ ਆਇਆ ਕਰਕੇ ਮਾਰੀ ਆ?
ਮੈਂ ਵੀ ਇੱਕ ਦਿਨ ਮੈਂ ਵੀ ਇੱਕ ਦਿਨ ਐਵੇਂ ਸਕੂਟਰੀ ਵਜਾਇਆ ਕਰੂੰਗੀ।
ਸਹੀ ਗੱਲ ਏ।
ਵੱਡਾ ਵੱਡਾ ਜਿਗਰਾ ਲੈ ਕੇ।
ਸਹੀ ਗੱਲ। ਇੱਧਰ ਵੇਖੋ ਗਾਇਸ
ਇੰਡੀਕੇਟਰ ਇੰਡੀਕੇਟਰ ਬੰਦ ਕਰੋ।
ਇੱਧਰ ਵੇਖੋ ਗਾਇਸ ਖੁਸ਼ ਦੇ ਪੁੱਠੇ ਕੰਮ।
ਓ।
ਉਹ ਢੇਗਣਾ ਦੇ ਬਸ। ਓਏ। ਉਹ ਮੈਂ ਡਰ ਲੱਗਣ।
ਮੈਂ ਵੀ ਐਵੇਂ ਬੜੇ ਝੂਟੇ ਲੈਂਦੀ ਹੁੰਦੀ ਸੀ ਇਹਦੇ ਚਾਚੂ ਦੇ ਪਿੱਛੇ ਬੈਠ ਕੇ। ਐਵੇਂ ਬੜਾ ਮਜ਼ਾ ਆਉਂਦਾ ਪਰ ਡਰ ਵੀ ਬੜਾ ਲੱਗਦਾ ਏ ਕਿਤੇ ਡਿੱਗ ਨਾ ਪਈਏ।
ਹੂੰ।
ਖੁਸ਼ ਪੈਰ ਤਾਂ ਤੇਰੇ ਥੱਲੇ ਲੱਗੀ ਜਾਂਦੇ।
ਮੇਰੇ ਉੱਤੇ ਸਾਰਾ ਭਾਰ ਪਾਇਆ ਹੋਇਆ ਇਹਨੇ ਤੇ।
ਤੇਰੀ ਭਲੀ ਹੈ। ਮੇਰੇ ਪਿੱਛੇ ਬਹੁਤ ਮੇਰੇ ਪਿੱਛੇ
ਪਰ ਭੈਣੇ ਮੈਂ ਅੱਜ ਐਕਟਿਵਾ ਚਲਾਈ ਆ।
ਹੋਰ
ਵਾ।
ਤੈਨੂੰ ਪਤਾ ਐਕਟਿਵਾ?
ਮੈਨੂੰ ਬਿਠਾ ਕੇ ਕਿੱਦਣ ਝੂਟਾ ਦੇਂਗੀ?
ਨਾ ਬਾਬਾ ਹਜੇ ਨਹੀਂ ਮੈਂ ਇੰਨਾ ਚਿਰ ਹੈ
ਮੈਂ ਕਿਹਾ ਮੈਨੂੰ ਬਿਠਾ ਕੇ ਕਿੱਦਣ ਝੂਟਾ ਦੇਂਗੀ?
ਮੈਂ ਤਾਂ ਡਾਇਰੈਕਟ ਖੁਸ਼ ਨੂੰ ਬਿਠਾ ਕੇ ਝੂਟਾ ਦੂੰਗੀ।
ਆ ਖੁਸ਼ ਨੂੰ ਨਹੀਂ ਤੂੰ ਕਹ ਡਾਇਰੈਕਟ ਬਿਠਾ ਕੇ ਪੰਜ ਸੱਤ ਜਾਣਿਆਂ ਨੂੰ ਝੂਟਾ ਦਊਂਗੀ।
ਇਹਨੂੰ ਬਿਠਾਉਣਾ ਸੌਖਾ ਮੈਨੂੰ ਬਿਠਾਉਣਾ ਔਖਾ ਏ। ਤੇਰਾ ਕਿੰਨਾ ਕਿਲੋ weight ਆ?
ਤੇ ਉਹੀ ਕਹਿੰਦੀ ਆ।
52
ਮੇਰਾ 65
ਚੱਲ ਵਧੀਆ ਏ।
ਤੇਰਾ ਹੀ ਹੈ
ਦੀਪ ਸਿੰਘ ਜੀ।
ਨਹੀਂ ਹੁਣ ਨਹੀਂ ਡਰ ਹੁਣ ਡਰੋ ਨਾ।
ਉਹ ਕੋਈ ਡਰ ਚੱਕਰ ਹੀ ਨਹੀਂ ਯਾਰ। ਐਵੇਂ ਡਰਾਈ ਜਾਂਦੀ ਕੋਮਲ ਜੀ। ਕਾਹਤੋਂ ਡਰਾਉਣੀ ਐ ਨੀ?
ਨਹੀਂ ਨਹੀਂ ਮੈਂ ਡਰਾਉਂਦੀ ਨਹੀਂ।
ਵਾ ਹੁਣ ਤੁਸੀਂ ਨਾ ਗਲਤ ਚੱਲਿਓ ਬਸ ਮੈਨੂੰ।
ਜਾਣ ਦੋ ਕੋਈ ਨਹੀਂ ਆਉਂਦਾ। ਹਾਂ ਉਹ ਕੋਈ ਆਉਂਦਾ ਨਹੀਂ ਜਾਣ ਦੋ। ਵੇਖ ਲਓ ਗਾਈਸ ਕਿੰਨੇ ਚਿਰ ਬਾਅਦ ਚਲਾਉਣ ਲੱਗੇ ਰੋਡ ਤੇ?
ਮੈਂ ਮੈਨੂੰ ਤਾਂ ਕਾਫੀ ਟਾਈਮ ਹੋ ਗਿਆ 2021 ਚ ਦੀ ਚਲਾਈ ਹੋਈ ਆ।
ਐ ਕਦੋਂ ਚਲਾਉਂਦੇ ਤੁਰ ਲੋ
ਅੱਛਾ ਤੇ ਵਾਵਾ ਨਹੀਂ ਮੈਂ ਸੱਚ ਬ੍ਰੇਕ ਤੇ ਹੱਥ ਰੱਖਿਆ ਹੋਇਆ ਸੀ ਹਾਏ ਰੱਬਾ। ਮੈਂ ਕਿਹਾ ਨਹੀਂ ਕੀ ਹੋਈ ਜਾਂਦਾ।
ਸੋ ਗਾਈਸ ਮੇਬੀ 4 ਤੋਂ 5 ਸਾਲ ਤਾਂ ਹੋ ਗਏ ਹੋਣਗੇ।
2021 ਦੀ ਚਲਾਈ ਹੋਈ ਆ।
2021 ਤੋਂ ਬਾਅਦ ਆਏ ਫਸਟ ਟਾਈਮ ਚਲਾਈ ਸਕੂਟਰੀ on road road
road road.
On road ਦੇਖ ਸਕਦੇ ਹੋ ਅਸੀਂ ਚੱਲੇ ਹਾਂ ਘੁੰਮ।
ਸੰਦੀਪ ਥੋੜਾ ਜਿਹਾ ਐ ਨੂੰ ਨਾ ਕਰ ਲਈਏ।
ਆ ਇੱਧਰ ਚਲਾਓ ਤੁਸੀਂ ਵਿਚਕਾਰ ਤੋਰੀ ਜਾਂਦੇ ਆ ਪੱਟੀ ਦੇ ਨਾਲ ਨਾਲ ਤੋਰਨਾ ਹੁੰਦਾ ਏ।
ਨਾਲ ਨਾਲ ਕੇ ਪੱਟੀ ਦੇ ਅੰਦਰ?
ਪੱਟੀ ਦੇ ਨਾਲ ਨਾਲ। ਅੰਦਰ ਵੀ ਨਹੀਂ ਅੰਦਰ ਵੀ ਜ਼ਿਆਦਾ ਨਹੀਂ ਕਰੀਦਾ ਹੁੰਦਾ।
ਓਕੇ।
ਉੱਤੇ ਉੱਤੇ ਚਲਾਈਦਾ ਹੁੰਦਾ। ਸਾਹਮਣੇ ਦੇਖ ਸਕਦੇ ਹੋ ਗਾਈਸ ਗੱਡੀਆਂ ਕਿੰਨੀਆਂ ਆ ਰਹੀਆਂ ਨੇ। ਸੋ ਗਾਈਸ ਥੋੜਾ
ਸਪੀਡ 30 ਦੀ ਹੋ ਗਈ ਆ।
ਸੁਣਾ ਸਪੀਡ ਤੇ ਦੀ ਕੀ ਮੈਂ ਮੈਨੂੰ ਕਹਿੰਦਾ ਫੜਿਆ ਹੋਇਆ ਹੈ।
ਨਹੀਂ ਮੈਂ
ਉਹ ਖੁਸ਼ ਨਾ ਆਇਆ ਮੈਂ ਨਾ ਕਰ
ਹਿੱਲਣਾ ਖੁਸ਼।
ਓਕੇ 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 ਆ ਗਏ ਤੇਰੇ ਘਰ
ਹਾਂ ਹਾਂ ਹੈਲੋ ਗਾਇਸ ਮੈਂ ਆ ਗਈ ਘਰੇ ਹੁਣ
ਬਾਏ ਗਾਈਸ
ਕੋਮਲ ਆ ਤੇਰਾ ਬਚਪਨ ਦਾ ਸਕੂਲ ਆ।
ਅਨ- ਹਾਂਜੀ ਇਹ ਮੇਰਾ ਬਚਪਨ ਦਾ ਸਕੂਲ ਹੈ
ਕੀ ਲਿਖਿਆ ਉੱਤੇ? ਮੇਰੇ ਸੁਪਨੇ ਲੁਕੋ ਲੁਕੇ ਨਾ ਨੇ ਕਿਤਾਬਾਂ ਅੰਦਰ। ਮੈਂ ਲੈ ਰਹਾਂਗੀ ਮੇਰੇ ਹਿੱਸੇ ਦੇ ਅੰਦਰ।
ਅੰਬਰ
ਚਲ ਓਕੇ ਬਾਏ
ਓਕੇ ਬਾਏ
ਬਾਏ।
ਧਿਆਨ ਨਾਲ ਜਾਇਓ
thank you
ਧਿਆਨ ਸਾਡੇ ਨਾਲ ਜਾਂਦਾ ਹੀ ਨਹੀਂ ਗਾ ਇਕੱਲੇ ਹੀ ਜਾਣਾ ਪੈਣਾ ਸਾਨੂੰ।
ਸਹੀ ਗੱਲ ਹੈ ਧਿਆਨ ਨੂੰ ਮੈਂ ਜੇ ਮੇਰਾ ਭਰਾ ਭਰੂ ਹੁੰਦਾ ਫਿਰ ਮੈਨੂੰ ਭੇਜ ਦੇਣਾ ਸੀ ਨਾਲ।
ਚਲ ਓਕੇ ਬਾਏ ਹੂੰ ਕਦੋਂ ਖੜੇ ਜੀ ਹੁਣ?
ਅਸੀਂ ਹੁਣ ਰੋਡ ਤੋਂ ਪਾਰ ਆ ਗਏ ਹਾਂ।
ਮੇਰਾ ਇਰਾਦਾ ਤੈਨੂੰ ਇੱਥੇ ਛੱਡ ਜਾ ਕੋਮਲ ਘਰੇ। ਕੋਮਲ ਰੱਖ ਲੈ ਇਹਨੂੰ।
ਸਹੀ ਗੱਲ ਹੈ ਤੂੰ ਰਹਿ ਪਾ ਇੱਥੇ ਖੁਸ਼ ਹੈ
ਮੈਨੂੰ ਰ- ਸੌਣ ਦੀ ਜਗ੍ਹਾ ਤੇ ਮੈਂ ਰਹਿ ਹੀ ਪੈਣਾ।
ਸੌਣ ਲਈ ਜਗ੍ਹਾ ਵਾਧੂ ਜਿੰਨੀ ਮਰਜ਼ੀ ਜਗ੍ਹਾ ਸੌਣ ਲਈ
ਹੁਣ ਹੋਵੇ ਨਾ ਰਾਤ ਨੂੰ ਉੱਥੇ ਸ- ਮੈਂ ਪਿਆ ਹੋਵਾਂ ਸੜਕ ਤੇ।
ਲੈ ਉਹ ਏਡੀ ਵੀ ਨੀ ਮੈਂ ਮਾੜੀ ਤੈਨੂੰ।
ਨਹੀਂ ਨਹੀਂ ਐਵੇਂ ਨਹੀਂ ਹੁੰਦਾ ਤੇ ਹੋਰ ਤੈਨੂੰ ਰੱਖ ਕੇ ਸੌਣ ਦੀਏ
ਨਹੀਂ ਨਹੀਂ ਕੋਈ ਨਹੀਂ ਜੇ ਦੂਜਾ ਜੇ ਸੜਕ 'ਚ ਇਹ ਦੂਜਾ ਰਾਤ ਨੂੰ ਪਾਉਣ ਦੀ ਜਗ੍ਹਾ ਤੇ ਦਿੱਤੀ ਉਹ ਸਿੱਧਾ ਸਿੱਧਾ।
ਨਹੀਂ ਨਹੀਂ ਹੈਗੀ ਇਹ ਜਗ੍ਹਾ ਇੰਨੀ ਨਹੀਂ ਗੱਲ।
ਚਲ ਓਕੇ ਬਾਏ।